ਬਹੁਤ ਨਮਸਕਾਰ ਜੀ, ਮੈਂ ਸੰਦੀਪ ਕੁਮਾਰ, ਮੰਡਲ ਪ੍ਰਧਾਨ bjp Goniana. ਅੱਜ ਜਿਹੜਾ ਅ, ਯਾਤਰਾ sankalp yatra ਚ ਸ਼ੁਰੂ ਕੀਤੀ ਹੈ ਮੋਦੀ ਜੀ ਨੇ, ਇਹ ਬਹੁਤ ਹੀ ਲੋਕ ਇਹਦਾ ਫਾਇਦਾ ਉਠਾ ਰਹੇ ਨੇ। ਲੋਕਾਂ 'ਚ ਬੜਾ ਉਤਸ਼ਾਹ ਹੈ ਮੋਦੀ ਜੀ ਕਰਕੇ। ਮੋਦੀ ਜੀ ਦਾ ਸੁਪਨਾ ਵੀ ਘਰ ਘਰ ਰਾਸ਼ਨ ਪਹੁੰਚਾਉਣਾ। ਅੱਸੀ ਕਰੋੜ ਬੰਦਾ ਰਾਸ਼ਨ ਦਾ ਮੁਫਤ ਦਾ ਫਾਇਦਾ ਉਠਾ ਰਿਹਾ ਰਾਸ਼ਨ ਦਾ, ਤੇ ਚਾਰ ਚਾਰ ਕਰੋੜ ਪੱਕੇ ਮਕਾਨ ਬਣਾ ਕੇ ਦਿੱਤੇ ਉਹਨਾਂ ਨੇ, ਇਹ ਦਸ ਕਰੋੜ ਗੈ- ਗੈਸ ਕਨੈਕਸ਼ਨ ਦਿੱਤੇ ਉਹਨਾਂ ਨੇ। ਔਰ ਬਹੁਤ ਜ਼ਿਆਦਾ ਲੋਕ ਫਾਇਦਾ ਉਠਾ ਰਹੇ ਨੇ ਇਹਨਾਂ ਚੀਜ਼ਾਂ ਦਾ। ਅੱਜ ਵੀ ਅੱਜ ਇੱਥੇ ਜੋ ਵੈਨ ਆਈ ਹੈ sankalp yatra ਦੀ, ਬੜਾ ਉਤਸ਼ਾਹ ਸੀ ਲੋਕਾਂ 'ਚ। ਬਹੁਤ ਵਧੀਆ ਸਿਸਟਮ ਰਿਹਾ ਅੱਜ ਸਾਰਾ ਕੁੱਲ ਮਿਲਾ ਕੇ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ। ਅੱਜ ਮੋਦੀ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਦਰਸਾਉਣ ਲਈ ਕੈਂਪ ਲਗਾਇਆ ਗਿਆ, ਜਿਸ ਵਿੱਚ ਬੈਂਕ ਵੱਲੋਂ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ ਅਤੇ ਲੋਕਾਂ ਨੂੰ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਦੱਸਿਆ ਜਾ ਰਿਹਾ ਹੈ।
ਮੇਰਾ ਨਾਮ ਅ, ਵਿਸ਼ਾਲ ਗਰਗ ਹੈ, ਨਾਲ ਮੇਰੇ ਵਿਕਰਮ ਗੁਪਤਾ ਜੀ ਨੇ। ਅਸੀਂ ਸਿਟੀ ਮਿਸ਼ਨ ਮੈਨੇਜਰ ਹੈ ਡੇ ਨਿਊਲਮ ਸਕੀਮ ਤੇ ਪੀਐਮ ਸਵਨਿਧੀ ਸਕੀਮ, ਏਡੀਸੀ ਆਫਿਸ ਬਠਿੰਡਾ। ਇਹ ਵਿਕਸਿਤ ਭਾਰਤ ਸੰਕਲਪ ਯਾਤਰਾ ਅੱਜ ਸ਼ੁਰੂ ਹੋਈ ਹੈ ਅਰਬਨ ਵਿੱਚ। ਇਹ ਏਡੀਸੀ ਅਰਬਨ ਡਿਵੈਲਪਮੈਂਟ ਦੇ ਅੰਡਰ ਇਹ ਸੋਲਾਂ ਕਮੇਟੀਆਂ ਆਉਂਦੀਆਂ ਨੇ। ਸਾਰਿਆਂ ਨਾਲੋਂ ਪਹਿਲਾ ਕੈਂਪਸ ਸਾਡਾ ਇੱਥੇ ਸੀਗਾ, ਸੈਕੰਡ ਕੈਂਪ ਸਾਡਾ ਨਥਾਣੇ ਹੈ। ਦੋ ਸ਼ਡਿਊਲ ਰੱਖੇ ਗਏ, ਇੱਕ ਦਿਨ ਵਿੱਚ ਅਸੀਂ ਦੋ ਕਮੇਟੀਆਂ ਕਵਰ ਕਰਾਂਗੇ, ਇੱਕ ਗਿਆਰਾਂ ਤੋਂ ਸਾਢੇ ਬਾਰਾਂ ਵਜੇ ਤੱਕ, ਤਿੰਨ ਤੋਂ ਸਾਢੇ ਚਾਰ ਵਜੇ ਤੱਕ। ਅੱਜ ਸਟਾਰਟਿੰਗ ਇੱਥੇ ਹੋਈ ਹੈ, ਅਠਾਈ ਨੂੰ ਸੰਗਤ ਇਹ ਐਂਡ ਹੋਏਗੀ, ਜਿਸ ਦੇ ਵਿੱਚ ਅਸੀਂ ਪੀਐਮ ਸਵਾਨਿਧੀ ਦੇ ਬੈਨੀਫੀਸ਼ਰੀਆਂ ਦੀ ਕੋਈ ਪ੍ਰੋਬਲਮ ਹੈ, ਉਹਨਾਂ ਦੀ ਘਰ ਦਾ ਇਹ ਸਵਾਨਿਧੀ ਸੇ ਸਮਰਿੱਧੀ, ਮਤਲਬ ਕਿ ਉਹਨਾਂ ਦੇ ਘਰ ਦਾ ਸਾਰਾ ਬਾਇਓਡਾਟਾ ਲਾਣਾ, ਉਹਨਾਂ ਨੂੰ ਦੂਜੀਆਂ ਸਕੀਮਾਂ ਨਾਲ ਜੋੜਨਾ, ਕਿਵੇਂ ਕਿ one ration one ration card, ਠੀਕ ਹੈ ਜੀ, ਵੀ ਉਹਨਾਂ ਦੇ ਘਰੇ ਕੋਈ ਲੇਬਰ ਕਰਦਾ, ਉਹਦਾ ਲੇਬਰ ਕਾਰਡ ਬਣਵਾ ਕੇ ਦੇਣਾ। ਉਸ ਤੇ ਸਾਡਾ ਕੰਮ ਕਮੇਟੀ ਵਿੱਚ ਆਲਰੇਡੀ ਚੱਲ ਰਿਹਾ ਹੈ। ਤੇ ਆਯੁਸ਼ਮਾਨ ਭਾਰਤ ਡਿਪਾਰਟਮੈਂਟ ਵੀ ਇੱਥੇ ਆਇਆ ਸੀਗਾ, ਇਹ ਰਾਸ਼ਨ ਕਾਰਡ ਵਾਲੇ ਵੀ ਇੱਥੇ ਆਏ ਸੀਗੇ, ਹੈਲਥ ਚੈੱਕਅਪ ਵੀ ਆਏ ਸੀਗੇ, ਇਹ ਬੈਂਕ ਚੋਂ ਐਲਡੀਐਮ ਅੰਜੂ ਮੈਡਮ ਵੀ ਇੱਥੇ ਮੌਜੂਦ ਰਹੇ ਸਨ। ਧੰਨਵਾਦ।